ਮੇਲਾ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ ਜੈ ਕਨਗੁਰਦੇਵ ਜੈ ਪੀਮ ਜੈ ਭਾਨ ਜੈ ਬਾਲਮਿਕੀ ਸਾਰਿਆਂ ਨੂੰ ਸੋ ਸਾਡੇ ਸ੍ਰੀ ਗੁਰੂ ਵਿਦਾਸ ਮਹਾਰਾਜ ਦਾ ਜਿਹੜਾ ਸਥਾਨ ਹੈ ਜੋ 1999 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਿਹੜੀ ਪੰਜਾਬ ਦੀ ਸਾਡੀ ਰਾਜਧਾਨੀ ਹੈ ਇੱਥੇ ਵਿਕਾਸਨਗਰ ਮੌਲੀ ਜਾਗਰਣ ਦੇ ਵਿੱਚ ਜਿਹੜਾ ਗੁਰੂ ਵਿਦਾਸ ਮਹਾਰਾਜ ਦਾ 24-25 ਸਾਲ ਪੁਰਾਣਾ ਜਿਹੜਾ ਗੁਰੂ ਘਰ ਆ ਉਹਨੂੰ ਜਿਹੜਾ 2006 ਦੇ ਵਿੱਚ ਵੀ ਇਹ ਮੁੱਦਾ ਉੱਠਿਆ ਸੀ 2009 ਦੇ ਵਿੱਚ ਉੱਠਿਆ ਹੁਣ 24 ਜੀ ਜਾ ਕੇ ਜਿਹੜਾ ਨੋਟੀਫਿਕੇਸ਼ਨ ਹੈ ਕਾਰਪੋਰੇਸ਼ਨ ਚੰਡੀਗੜ੍ਹ ਨੇ ਸਾਡੇ ਗੁਰੂ ਘਰਾਂ ਦੇ ਬਾਹਰ ਲਾਇਆ ਉਸ ਤੋਂ ਬਾਅਦ 58 ਸੈਕਟਰ ਵਿੱਚ ਵੀ ਗੁਰੂ ਵਿਦਾਸ ਮਹਾਰਾਜ ਦਾ ਹਸਤਾਨ ਹੈ ਉੱਥੇ ਵੀ ਜਿਹੜਾ ਨੋਟੀਫਿਕੇਸ਼ਨ ਲਾਇਆ ਗਿਆ ਅਤੇ ਸੱਤ ਜਿਹੜੇ ਮੰਦਰ ਆ ਭਗਵਾਨ ਬਾਲੀ ਮਹਾਰਾਜ ਦੇ ਆ ਉਹਨਾਂ ਦੇ ਵੀ ਜਿਹੜਾ ਮੰਦਰਾਂ ਦੇ ਬਾਹਰ ਨੋਟੀਫਿਕੇਸ਼ਨ ਲਾਇਆ ਗਿਆ ਉਸ ਤੋਂ ਬਾਅਦ ਮੌਕੇ ਤੇ ਜਾ ਕੇ ਉਥੇ 30 ਤਰੀਕ ਦੀ ਮੀਟਿੰਗ ਦਾ ਜਿਹੜਾ ਅਸੀਂ ਤੈਅ ਕੀਤਾ ਸੀ ਸਾਡੇ ਸ਼੍ਰੀ ਗੁਰੂ ਵਿਦਾਸ ਸਾਧੂ ਸੰਪਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ 108 ਸਾਧੂ ਗੁਰਵੰਤਰਾ ਮਹਾਰਾਜ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਉਹ ਤੇ ਤੀਤ੍ਰਿਕ ਦੀ ਜਿਹੜੀ ਮੀਟਿੰਗ ਆ ਉਹ ਫਿਕਸ ਕੀਤੀ ਗਈ ਅਤੇ ਮਹਾਰਾਜ ਜੀ ਨੇ ਸਾਰੇ ਮਹਾਪੁਰਸ਼ਾਂ ਨੂੰ ਬੀਤ ਦੀ ਕੀਤੀ ਸੀ ਜਿਹੜੀ ਗੁਰਦਾ ਸਾਹਿਬ ਦਾ ਫੀਟਿੰਗ ਦੇ ਸਾਡੇ ਬਾਬਾ ਜੀ ਪਜਾਂਤੀ ਸਨ ਕੁਸ਼ਿੰਦਰਪਾਲ ਜੀ ਉਹਨਾਂ ਨੇ ਦੱਸਿਆ ਕਿ ਸਾਡੇ ਪੰਡਵਾਡੇ ਦੇ ਤੋਂ ਸਾਡੇ ਗੁਰਦੀਪ ਸਿੰਘ ਜੀ ਮਹਾਰਾਜ ਦੇਸਰਾਜ ਜੀ ਮਹਾਰਾਜ ਸਾਰੇ ਮਹਾਪੁਰਸ਼ਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਆਪਣੀ ਸੰਗਤ ਨੂੰ ਫੀਟ ਕੀਤੀ ਅਤੇ ਆਵਾਦਾਨ ਮਹਾਰਾਜ ਦੇ ਸਾਥ ਜਿਹੜਾ ਦਿਰਮਲ ਸਿੰਘ ਜੀ ਆ ਉਹਨਾਂ ਨੇ ਵੀ ਕਿਹਾ ਕੋ 108 ਸਤਿਗੁਰ ਜਨਨਦਾ ਜੀ ਮਹਾਰਾਜ ਡੇਰਾ ਸਾਕਣ ਬੱਲਾ ਜੋ ਰਗਦਾਸੀਆ ਸਮਾਜ ਹੈ ਸਾਡੇ ਤੁਰਾਵੀ ਹਨ ਜੋ ਭਾਰਤ ਦੇ ਪੂਰੇ ਦੇਸ਼ ਵਿਦੇਸ਼ ਵਿੱਚ ਅਮਰ ਬਾਣੀ ਦਾ ਪ੍ਰਚਾਰ ਪ੍ਰਸਾਰ ਡੇਰਾ ਸਾਕਣ ਬੱਲਾ ਤੇ ਰਹਿਣ ਵਾਈਟ ਹੋ ਰਿਹਾ ਮਹਾਰਾਜ ਨੂੰ ਵੀ ਦੱਸਿਆ ਵੀ 30 ਤਰੀਕ ਦੀ ਮੀਟਿੰਗ ਰੱਖੀ ਆ ਤੇ ਸਾਡੇ ਬਹੁਤ ਸਬਕਾਰਜੋਗਤਾ ਜੀਮਾ ਜੀ ਉਹਨਾਂ ਨੇ ਜਿੰਨੇ ਸਾਡੇ ਡੇਰੇ ਦੇ ਸੇਵਾਦਾਰ ਸੀ ਜਿੰਨੇ ਸੰਗਤਾਂ ਉਹਨਾਂ ਸਾਰਿਆਂ ਨੂੰ ਕਿਹਾ ਵੀ ਤੁਸੀਂ ਸਾਰੇ ਜਿਹੜੇ ਆ ਜਿਹੜੇ ਮੁਹਾਲੀ ਵੀਰਕਾ ਚੌਂਕ ਦੇ ਨਾਲ ਜਿਹੜਾ ਦਾਣਾਬੱਡੀ ਵਿੱਚ ਪਹੁੰਚਣਾ ਸੋ ਸਾਰੀਆਂ ਸੰਗਤਾਂ ਜਿਹੜੀਆਂ ਸਿੱਧੀਆਂ ਉੱਥੇ ਪਹੁੰਚੀਆਂ ਸੋ ਆਜੀਤ ਜੱਗ ਕੀਮਤਾਂ ਅਸੀਂ ਕਿਹਾ ਸੀ ਜਿਲ੍ਹਾ ਜਲੰਧਰ ਜਿਲ੍ਹਾ ਹੁਸ਼ਿਆਰਪੁਰ ਤੇ ਜਿਲ੍ਹਾ ਕਪੂਰੇ ਸਾਡ ਜਿਹੜੀ ਆ ਜਿਨ੍ਹਾਂ ਕੋ ਗੱਡੀਆਂ ਦਾ ਸਾਧਨ ਹੈਗੇ ਉਹ ਪਹੁੰਚਣ ਜਿਨ੍ਹਾਂ ਕੋ ਨਹੀਂ ਹੈਗੇ ਉਹਨਾਂ ਲਈ ਅਸੀਂ ਜਿਹੜਾ 20 ਬੱਸਾਂ ਕੀਤੀਆਂ ਸੀ ਜਿਨ੍ਹਾਂ ਦੇ ਵਿੱਚੋਂ 5 ਬੱਸਾਂ ਦੀ ਸੇਵਾ ਜਿਹੜੀ ਆ ਗਲੋਬਲ ਰਬਦਾਸੀਆ ਆਰਗੇਨਾਈਜੇਸ਼ਨ ਜੋ ਇਟਲੀ ਅਤੇ ਯੂਰਪ ਦੀਆਂ ਸਾਰੀਆਂ ਸੁਭਾਵਾਂ ਜੁਨੀਆਂ ਸ਼੍ਰੀ ਗੁਰੂ ਅਰਦਾਸ ਮਹਾਰਾਜ ਮੰਨਣ ਗੜੀਆਂ ਆ ਉਹਨਾਂ ਨੇ 5 ਸੇਵਾ 5 ਬਸਾਂ ਸੇਵਾ ਕੀਤੀ ਤੇ ਪੰਜ ਜਿਹੜਾ JOA ਕਮੇਟੀ ਇਹ ਜਿਹੜੇ ਰਾਮਪਾਲ ਜੀ ਆ ਉਹਨਾਂ ਦੀ ਸਮੁੱਚੀ ਟੀਮ ਮਰਮਨ ਜੀ ਆ ਸਿੰਘ ਦਾਸ ਅਤੇ ਹੋਰ ਜਿਹੜੇ JOA ਕਮੇਟੀ ਦੇ ਸਾਰੇ ਮੈਂਬਰ ਆ ਉਹਨਾਂ ਨੇ ਬਾਅਦ ਵਿੱਚ ਵੀ ਪੰਜ ਸੇਵਾ ਦੀ ਪੰਜ ਬਸਾਂ ਸੇਵਾ ਕੀਤੀ ਤੇ ਬਾਕੀ ਜਿਹੜੀਆਂ 10 ਬਸਾਂ ਆ ਉਹ ਸ਼੍ਰੀ ਗੁਰਵਦਾ ਟਾਈਗਰ ਫੋਰਸ ਵੱਲੋਂ ਜਿਹੜਾ ਅਸੀਂ 10 ਬਸਾਂ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਤੇ ਜਿਹੜੀਆਂ ਬਸਾਂ ਜਿਹੜੇ ਸਾਡੇ ਨਾਲ ਜੁੜੇ ਆ ਇਕੱਲੇ ਆਪਣੇ ਟਾਈਗਰ ਫੋਰਸ ਦੇ ਨਹੀਂ ਬਹੁਤ ਜਿਹੜੇ ਦੂਜੇ ਪਾਸਿ ਤੇ ਲੋਕ ਸੀਗੇ ਉਹਨਾਂ ਨੇ ਸਾਨੂੰ ਜਿਹੜਾ ਫੰਡ ਦਿੱਤਾ ਕਿਸੇ ਨੇ 2000 ਕੇ ਨੇ 5000 ਕੇ ਨੇ 6000 ਕਿਸੇ ਨੇ ਪਾਣੀ ਦਾ ਕਿਸੇ ਨੇ ਕੁਝ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸਾਡਾ ਨਾਮ ਜਿਹੜਾ ਆ ਉਹ ਅਸੀਂ ਤੁਹਾਨੂੰ ਮੰਨਦੇ ਆ ਗੁਰੂਗੜਾ ਟੈਗਰ ਫੋਰਸ ਦੇ ਮੈਂਬਰਾਂ ਨੂੰ ਮੰਨਦੇ ਆ ਸਾਡਾ ਤੁਸੀਂ ਨਾਮ ਹੀ ਰਹਿਣਾ ਉਹ ਜਿਹੜੀਆਂ 10 ਬੱਸਾਂ ਦੀ ਸੇਵਾ ਸੀਗੀ ਉਹਨਾਂ ਨੇ ਦੋਸਤ ਜਿਹੜਾ ਰੱਖਿਆ ਵੀ ਵੱਡਾ ਨਾਮ ਹੀ ਬਣਿਆ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਅੱਦੇ ਸਾਰੇ ਮਹਾਪੁਰਸ਼ਾਂ ਦਾ ਵੀ ਉੱਗੀ ਚਿੱਟੀ ਤੋਂ ਸਾਡੇ ਵਾਲਮੀ ਮਹਾਰਾਜ ਦੇ ਜਿਹੜੇ প্রচার ਕਰ ਰਿਹਾ ਸੰਤ ਪ੍ਰਗਟਨਾ ਜੀ ਉਹਨਾਂ ਨੇ ਵੀ ਸੰਤਾਂ ਨੂੰ ਪੂਰ ਕੀਤੀ ਸੀ ਤੇ ਅੰਮ੍ਰਿਤਸਰ ਦੇ ਵਿੱਚ ਸੰਤ ਵਿਧਾਇਨਾ ਜੀ ਜੋ ਵਾਲਮਿੰਗ ਮਹਾਰਾਜ ਦੇ ਆਸ਼ਰਮ ਦਾ ਚਲਾਉਂਦੇ ਪਿਆ ਉਹਨਾਂ ਨੇ ਵੀ ਜਿਹੜੀਆਂ ਸੰਗਤਾਂ ਸਿੱਧੀਆਂ ਜਿਹੜੀਆਂ ਭੇਜੀਆਂ ਉਥੇ ਕੋਸ਼ਿਸ਼ ਕੀਤੀ ਆ ਵੀ ਸਾਰੀ ਸੰਗਤ ਪਹੁੰਚੂਗੀਆ ਸੋ ਅੱਜ ਜਿਹੜਾ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚੋਂ ਪੂਰੇ ਵਿਧਾਇਕ ਟਿਕਟ ਤੇ ਫੋਰਸ ਦੇ ਸਾਰੇ ਜਿਹੜੇ ਅਹੁਦੇਦਾਰ ਆ ਚਾਹੇ ਉਹ ਬਟਾਲੇ ਤੋਂ ਆ ਚਾਹੇ ਫਰੋਜਪੁਰ ਤੋਂ ਆ ਚਾਹੇ ਫਾਜ਼ਿਲਕਾ ਤੋਂ ਆ ਚਾਹੇ ਪਠਾਨਕੋਟ ਤੋਂ ਆ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਆ ਕਿੰਨੀ ਉਹਨਾਂ ਦੀ ਸਮਤਾ ਜਿਉਰੇ ਮੁਤਾਬਕ ਜਿਹੜੇ ਸਾਰੇ ਸਾਥੀ ਇੱਥੇ ਪਹੁੰਚ ਰਹੇ ਆ ਸੋ ਅੱਜ ਮੈਂ ਇਸ ਗੱਲ ਨੂੰ ਮੰਨਦਾ ਵੀ ਜਿਹੜੇ ਲੋਕ ਜੁੜੇ ਆ ਉਹ ਕਿਸੇ ਨਿੱਜੀ ਕਿਸੇ ਬੰਦੇ ਨਾਲ ਨਹੀਂ ਇਹ ਜਿੰਨੇ ਵੀ ਸਾਡੇ ਮਹਾਪੁਰਸ਼ਾਂ ਦੇ ਘਰੇ ਆ ਉਹਨਾਂ ਦੇ ਨਾਲ ਜੁੜੇ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਉੱਪਰ ਜਿਹੜੇ ਸਾਰੇ ਲੋਕ ਅਜ ਇਕੱਤਰਤ ਹੋਏ ਆ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਆ ਕਿ ਜਿਹੜਾ ਸੰਘਰਸ਼ ਆ ਬੜਾ ਵੱਡੇ ਸੰਘਰਸ਼ ਅੱਜ ਹੋਏਗਾ ਸੋ ਚੰਡੀਗੜ੍ਹ ਦੀ ਧਰਤੀ ਦੇ ਉੱਪਰ 10000 ਤੋਂ ਉੱਪਰ ਬੰਦਾ ਜਿਹੜਾ ਉੱਥੇ ਇਕੱਠ ਜਿਹੜਾ ਉਹ ਅੱਜ ਦੋੱਖ ਨੂੰ ਬੜੂਗਾ ਸੋ ਇਹਦੇ ਸਾਡੇ ਗੁਰੂ ਵਿਦਾਸ ਮਹਾਰਾਜ ਦੇ ਨਾਮ ਬੈਨਰ ਥੱਲੇ ਭਗਵਾਨ ਵਾਲੀ ਮਹਾਰਾਜ ਦੇ ਬੈਨਰ ਥੱਲੇ ਅਤੇ ਜਿਹੜੇ ਸ਼੍ਰੀ ਗੁਰੂ ਸਾਹਿਬ ਸਾਧੂ ਸੰਪੰਨ ਅੱਜ ਸਾਡੀ ਡੇਰਾ ਸੱਜਣ ਬੱਲਾ ਅਤੇ ਸਾਰੇ ਜਿਹੜੇ ਸਾਥੀ ਵਰਸ਼ਾ ਚਾਹੇ ਆਸ਼ਰਮ ਤੋਂ ਭਗਵਾਨ ਵਾਲੀ ਮਹਾਰਾਜ ਨੂੰ ਸਾਰਿਆਂ ਦਾ ਸ਼ੁਕਰੀਆ ਜੀ ਦਿਲੋਂ ਧੰਨਵਾਦ ਕਰਦੇ ਆ ਜ ਤੇ ਜਿਦਾ ਹੀ ਆਪਾਂ ਕੰਨਿਆ ਵੀ ਜਦੋਂ ਕਿਤੇ ਭੀੜ ਪੈਂਦੀ ਆ ਵੀ ਆਪਾਂ ਸਾਰੇ ਜਣੇ ਹਰ ਦਿਨ ਬੈਨਰ ਥੱਲੇ ਪ੍ਰਗਵਾਨ ਵਾਲੀ ਮਾਰਾ ਦੇ ਬੈਨਰ ਥੱਲੇ ਇੱਦਾਂ ਇਕੱਤਰ ਹੋ ਗਏ ਆਪਾਂ ਅੱਗੇ ਚੱਲੀਏ ਹੁਣ ਆਪਾਂ ਗੁਰੂਗਦਾਸ ਮਾਰਾ ਦੇ ਦਫਤਰੇ ਲਾ ਕੇ ਜਿਹੜਾ ਆਪਾਂ ਇਖੋ ਜਿਹੜਾ ਚੱਕੀਪੁਰ ਗਵਾਰ ਦੇ ਤੋਂ ਚੱਲ ਗਏ ਆਪਾਂ ਮੁਹੱਲੀ ਜਿਹੜਾ ਬੇਰਕਾ ਚੌਕ ਆ ਗਏ ਔਰ ਇਹ ਨਾਲ ਅਲਾਮ ਮੰਡੀ ਸਾਡੇ ਅੰਦਰ ਕਰ ਰਹੇ ਆਪਾਂ ਉੱਥੇ ਪਹੁੰਚਣਾ ਤੇ 12 1 ਵਜੇ ਜਿਹੜੀ ਮੀਟਿੰਗ ਆ ਉਹ ਚੰਗੀ ਕਰ ਸ਼ੁਰੂ ਕਰਨੀ ਆ ਸੋ ਸਾਰੇ ਜਿਹੜੇ ਸਾਥੀ ਉੱਤੇ ਪਹੁੰਚੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਸਾਰਿਆਂ ਨੂੰ ਜੈ ਭੀਮ ਜੈ ਵਾਲਮੀਕੀ ਹਰਿ